ਦੋਸਤੋ, ਜਿਹੜੀ ਕਹਾਣੀ ਮੈਂ ਤੁਹਾਨੂੰ ਅੱਜ ਸੁਣਾਉਣ ਜਾ ਰਿਹਾ, ਇਹ ਕਹਾਣੀ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਇਹ ਕਹਾਣੀ ਅੱਜ ਤੋਂ 30 ਸਾਲ ਪੁਰਾਣੀ ਹੈ। ਇਹ ਕਹਾਣੀ ਇੱਕ ਮਾਸੂਮ ਬੱਚੀ ਦੀ ਹੈ ਜਿਹਦੀ ਉਮਰ ਤਕਰੀਬਨ 7 ਤੋਂ 8 ਸਾਲ ਦੀ ਹੈ। ਉਹ ਮਾਸੂਮ ਬੱਚੀ ਜਿਹੜੀ ਆਪਣੇ ਘਰ ਦੇ ਵਿਹੜੇ ਦੇ ਵਿੱਚ ਖੇਡ ਰਹੀ ਸੀ, ਅਚਾਨਕ ਉਹਦੀ ਨਜ਼ਰ ਪੈਂਦੀ ਹੈ ਇੱਕ ਕਾਟੋ ਤੇ, ਇੱਕ ਗਲਹਿਰੀ ਤੇ। ਉਹ ਗਲਹਿਰੀ ਕੋਲ ਜਾਂਦੀ ਹੈ ਤਾਂ ਦੇਖਦੀ ਹੈ ਕਿ ਉਹ ਮਰੀ ਹੋਈ ਹੈ। ਉਹ ਬੱਚੀ ਜੋ ਆਪਣੇ ਵਿਹੜੇ ਦੇ ਵਿੱਚ ਇੱਕ ਮਿੱਟੀ ਦਾ ਘਰ ਬਣਾ ਕੇ ਖੇਡ ਰਹੀ ਸੀ, ਉਹ ਗਲਹਿਰੀ ਉਸ ਨੂੰ ਚੁੱਕਦੀ ਹੈ, ਉਸ ਮਿੱਟੀ ਦੇ ਘਰ ਦੇ ਵਿੱਚ ਹੀ ਦੱਬ ਦਿੰਦੀ ਹੈ। ਔਰ 4 ਤੋਂ 5 ਦਿਨ ਉਹ ਲਗਾਤਾਰ ਉੱਥੇ ਬੈਠੀ ਰਹਿੰਦੀ ਹੈ ਕਿ ਇਹ ਗਲਹਿਰੀ ਦੇ ਦੱਬਣ ਤੋਂ 5 ਦਿਨ ਬਾਅਦ ਮੈਨੂੰ ਇੱਕ ਸਿੱਕਾ ਮਿਲੂਗਾ, ਇੱਕ ਠਿਆਨੀ ਮਿਲੂਗੀ। ਉਹ ਉਸ ਲਾਲਚ ਦੇ ਵਿੱਚ ਉੱਥੇ ਬੈਠੀ ਰਹਿੰਦੀ ਹੈ। ਇੰਨਾ ਲਾਲਚੀ ਇਨਸਾਨ ਕੋਈ ਹੋ ਸਕਦਾ? ਬਿਲਕੁਲ ਹੋ ਸਕਦਾ। ਸਿਮਰਨ, ਪਾਪਣੇ, ਇੰਨੀ ਲਾਲਚਣ ਹੋ ਸਕਦੀ ਹੈ ਤੂੰ? ਹੈਂ? ਕਿਹਨੇ ਤੈਨੂੰ ਦੱਸਿਆ ਸੀ ਗਲਹਿਰੀ ਦੇ ਸਿਰ ਦੇ ਵਿੱਚ ਠਿਆਨੀ ਹੁੰਦੀ ਹੈ, ਚਵਾਨੀ ਹੁੰਦੀ ਹੈ? 5 ਦਿਨ ਲਗਾਤਾਰ ਉੱਥੇ ਬੈਠੀ ਰਹੀ। ਬੇਵਕੂਫ।